ਅਸੀਂ ਚੰਡੀਗੜ੍ਹ ਮੋਹਾਲੀ ਦੀ ਗੱਲ ਕਰਦੇ ਆ ਤਾਂ ਚੰਡੀਗੜ੍ਹ ਦੇ ਵਿੱਚ ਵੀ ਇਹ ਬੜੀ ਵਧੀਆ ਤਸਵੀਰ ਵੇਖਣ ਨੂੰ ਮਿਲ ਰਹੀ ਆ ਕਿ ਜਿਵੇਂ ਇਹ ਪੁਲਿਸ ਦੇ ਮੁਲਾਜ਼ਮ ਆ, ਇੱਕ ਇੱਥੇ ਲੜਕੀ ਮੁਲਾਜ਼ਮ ਹੈ ਤੇ ਇੱਕ ਨੌਜਵਾਨ ਭਰਾ ਮੁਲਾਜ਼ਮ ਹੈ, ਔਰ ਇਹ ਡਿਊਟੀ ਇੱਥੇ ਕਿਉਂ ਨਿਭਾ ਰਹੇ ਆ? ਦੱਸ ਦਈਏ ਕਿ ਜਦੋਂ ਇੱਥੇ ਲਾਈਟਾਂ ਖਰਾਬ ਹੋ ਜਾਂਦੀਆਂ, ਚਾਹੇ ਉਹ ਚੰਡੀਗੜ੍ਹ ਹੋਵੇ ਜਾਂ ਮੋਹਾਲੀ ਹੋਵੇ, ਤਾਂ ਇੱਥੇ ਇੱਕ ਇਹਨਾਂ ਦਾ ਵਧੀਆ ਪ੍ਰੋਟੋਕਾਲ ਹੈ ਕਿ ਜੇ ਕੋਈ ਲਾਈਟਾਂ ਖਰਾਬ ਹੋ ਜਾਂਦੀਆਂ ਤਾਂ ਇਹ ਨਹੀਂ ਹੈ ਕਿ ਉੱਥੇ ਜਿਹੜੇ ਮੁਲਾਜ਼ਮ ਦੀ ਡਿਊਟੀ ਆ ਸਿਰਫ ਉਹੀ ਪਹੁੰਚੇਗਾ। ਨਹੀਂ, ਉਹ ਕਿਸੇ ਵੀ ਨਜ਼ਦੀਕੀ ਥਾਣੇ ਦੇ ਕੋਲ ਜਿੱਥੇ ਵੀ ਕਿਤੇ ਕੋਈ ਪੀਸੀਆਰ ਖੜੀ ਆ, ਕੋਈ ਵੀ ਖੜਾ, ਤਾਂ ਮੁਲਾਜ਼ਮ ਆ ਕੇ ਆਪਣੀ ਡਿਊਟੀ ਨਿਭਾ ਦਿੰਦੇ ਆ, ਤਾਂ ਉੱਥੋਂ ਦੀ ਟ੍ਰੈਫਿਕ ਨੂੰ ਚਲਾਉਂਦੇ ਆ। ਤਾਂ ਹੁਣ ਟ੍ਰੈਫਿਕ ਚਲਾਉਣ ਨੂੰ ਵੀ ਦਿਲ ਕਰਦਾ, ਤਾਂ ਫਿਰ ਆਪਣੀ ਬਾਰਿਸ਼ ਤੋਂ ਬਚਣ ਵਾਸਤੇ ਯੂਨੀਫਾਰਮ ਬਚਾਉਣ ਨੂੰ ਵੀ ਦਿਲ ਕਰਦਾ। ਤਾਂ ਆਹ ਵੇਖੋ ਤੁਸੀਂ ਕਿ ਆਹ ਇੱਕ ਭਰਾ ਤੇ ਇੱਕ ਭੈਣ ਦੋਨੋਂ ਮੁਲਾਜ਼ਮ ਨੇ, ਔਰ ਵੇਖੋ ਤੁਸੀਂ ਕਿਵੇਂ ਡਿਊਟੀ ਨਿਭਾ ਰਹੇ ਆ। ਔਰ ਡਿਊਟੀ ਵੀ ਮੈਨੂੰ ਲੱਗਦਾ ਕਿ ਇਹਨਾਂ ਦੀ ਪੀਸੀਆਰ ਦੀ ਆ, ਔਰ ਗੱਡੀ ਵੀ ਸਾਈਡ ਤੇ ਖੜੀ ਸੀ, ਔਰ ਆਪਣੀ ਡਿਊਟੀ ਇੱਥੇ ਖੜੀ ਕਰਕੇ ਗੱਡੀ, ਔਰ ਭਰ ਬਾਰਿਸ਼ ਦੇ ਵਿੱਚ ਆਪਣੇ ਕੱਪੜੇ ਗਿੱਲੇ ਹੋ ਗਏ ਆ, ਫੋਨ ਗਿੱਲੇ ਹੋ ਗਏ, ਲੇਕਿਨ ਲੋਕਾਂ ਦੀ ਆਵਾਜਾਈ ਜਿਹੜੀ ਆ ਉਸ ਨੂੰ ਪ੍ਰਭਾਵਿਤ ਨਹੀਂ ਹੋਣ ਦਿੱਤਾ। ਇਹ ਤੁਹਾਨੂੰ ਜਾਣਕਾਰੀ ਪਹਿਲਾਂ ਵੀ ਦਿੱਤੀ ਆ, ਹੁਣ ਫਿਰ ਦੁਬਾਰਾ ਦੱਸ ਦਈਏ, ਰਿਪੀਟ ਕਰ ਦਈਏ ਕਿ ਜਦੋਂ ਚੰਡੀਗੜ੍ਹ ਤੇ ਮੋਹਾਲੀ ਦੀ ਗੱਲ ਕਰਦੇ ਆ ਆਪਾਂ, ਤਾਂ ਮੋਹਾਲੀ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਇਹੀ ਹੁੰਦਾ ਕਿ ਜ਼ਿਆਦਾਤਰ ਪੁਲਿਸ ਮੁਲਾਜ਼ਮ ਜਿੱਥੇ ਵੀ ਕੋਈ ਖੜਾ, ਤਾਂ ਉਹ ਨਜ਼ਦੀਕੀ ਏਰੀਏ ਵਿੱਚ ਕੋਈ ਐਸੀ ਪ੍ਰੋਬਲਮ ਆ ਜਾਂਦੀ ਆ ਤਾਂ ਉੱਥੇ ਪਹੁੰਚ ਜਾਂਦਾ, ਚਾਹੇ ਉਹ ਟ੍ਰੈਫਿਕ ਪੁਲਿਸ ਦਾ ਹੋਵੇ ਜਾਂ ਪੀਸੀਆਰ ਦਾ ਹੋਵੇ ਜਾਂ ਦੂਸਰਾ ਮੁਲਾਜ਼ਮ ਹੋਵੇ, ਪੂਰੀਆਂ ਡਿਊਟੀਆਂ ਨੂੰ ਨਿਭਾਉਂਦੇ ਆ। ਔਰ ਆਹ ਜਿਹੜੀ ਡਿਊਟੀ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੇਖੋ ਤੁਸੀਂ ਕਿਵੇਂ ਇਹ ਨੌਜਵਾਨ ਮੁਲਾਜ਼ਮ ਜਿਹੜੇ ਆ ਕਿਵੇਂ ਡਿਊਟੀ ਨਿਭਾ ਰਹੇ ਆ। ਯੂਨੀਫਾਰਮਾਂ ਪੂਰੀਆਂ ਗਿੱਲੀਆਂ ਹੋ ਚੁੱਕੀਆਂ ਨੇ ਔਰ ਪੂਰਾ ਦਿਨ ਬਾਰਿਸ਼ ਦੀ ਗੱਲ ਕਰੀਏ ਤਾਂ ਇਹ ਲਗਭਗ ਰਾਤ ਦੇ ਸਮੇਂ ਤੋਂ ਪੈ ਰਹੀ ਆ ਔਰ ਸਵੇਰ ਤੱਕ ਪਾਣੀ ਦਾ ਜਲਥਲ ਹੋਇਆ ਪਿਆ, ਪੂਰਾ ਮੋਹਾਲੀ ਭਿੱਜਾ ਪਿਆ। ਇਸ ਵੇਲੇ ਅਸੀਂ ਮੋਹਾਲੀ ਦੇ ਪੁੱਡਾ ਭਵਨ ਦੇ ਕੋਲ ਖੜੇ ਆ ਔਰ ਨੌ ਫੇਸ ਦੀਆਂ ਲਾਈਟਾਂ ਤੇ ਖੜੇ ਆ। ਹੁਣ ਨੌ ਫੇਸ ਦੀਆਂ ਲਾਈਟਾਂ ਦੀ ਗੱਲ ਕਰ ਦਈਏ ਤਾਂ ਉਹਨਾਂ ਲਾਈਟਾਂ ਦੇ ਉੱਤੇ ਇਹ ਮੁਲਾਜ਼ਮ ਖੜੇ ਆ। ਲਾਈਟਾਂ ਜੋ ਆ ਇਹ ਤਕਨੀਕੀ ਖਰਾਬੀ ਕਰਕੇ ਬੰਦ ਹੋ ਗਈਆਂ, ਤਾਂ ਜਿਸ ਕਰਕੇ ਇਹ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਆ। ਪਿਛਲੇ ਦਿਨ ਵੀ ਆਪਾਂ ਇੱਕ ਦੱਸਿਆ ਸੀਗਾ ਕਿ ਲਾਈਟਾਂ ਤਾਂ ਖਰਾਬ ਹੋ ਗਈਆਂ, ਲੇਕਿਨ ਟ੍ਰੈਫਿਕ ਵਾਲਾ ਉਸ ਵੇਲੇ ਮੌਕੇ ਤੇ ਮੌਜੂਦ ਨਹੀਂ ਸੀ, ਪਰ ਪੀਸੀਆਰ ਵਾਲੇ ਆਏ ਤਾਂ ਉਹਨਾਂ ਨੇ ਟ੍ਰੈਫਿਕ ਜਿਹੜੀ ਆ ਉਹ ਚਾਲੂ ਕਰ ਦਿੱਤੀ। ਔਰ ਇਸ ਤਰ੍ਹਾਂ ਦਾ ਕਾਨੂੰਨ ਜਿਹੜਾ ਪੰਜਾਬ ਦੇ ਪੂਰੇ ਜ਼ਿਲ੍ਹਿਆਂ ਵਿੱਚ ਹੋਣਾ ਚਾਹੀਦਾ, ਨਾ ਕਿ ਪੰਜਾਬ ਦੇ ਸਿਰਫ ਮੋਹਾਲੀ ਤੱਕ ਹੀ ਸੀਮਤ ਰਹਿਣਾ ਚਾਹੀਦਾ। ਔਰ ਅਸੀਂ ਤਾਂ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਜਿਹੇ ਬਹਾਦਰ ਨੌਜਵਾਨ ਪੁਲਿਸ ਵਾਲਿਆਂ ਦਾ, ਔਰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਕਦੀ ਇਹੋ ਜਿਹੀ ਐਕਟੀਵਿਟੀ ਵੇਖਣ ਨੂੰ ਮਿਲਦੀ ਆ ਤਾਂ ਫਿਰ ਜ਼ਰੂਰ ਇਹਨਾਂ ਦਾ ਮਾਣ ਸਨਮਾਨ ਕਰਿਆ ਕਰੋ, ਕਿਉਂਕਿ ਇਹ ਮੁਲਾਜ਼ਮ ਬੜੀ ਤਨਦੇਹੀ ਨਾਲ ਆਪਣੇ ਪਰਿਵਾਰ ਨੂੰ ਛੱਡ ਕੇ ਡਿਊਟੀ ਨਿਭਾਉਂਦੇ ਆ। ਔਰ ਪਰਿਵਾਰ ਜਦੋਂ ਸਿਵਲ ਨੌਕਰੀ ਦੀ ਗੱਲ ਕਰਦੇ ਆ ਅਸੀਂ, ਤਾਂ ਬਹੁਤ ਸਾਰੇ ਮੁਲਾਜ਼ਮ ਸਿਵਲ ਨੌਕਰੀਆਂ ਕਰਦੇ ਆ, ਤਾਂ ਸ਼ਾਮ ਨੂੰ 8 ਵਜੇ, 4 ਵਜੇ, 2 ਵਜੇ ਵੀ, ਜਿਵੇਂ ਸਕੂਲਾਂ ਦਾ ਟਾਈਮ ਹੈ 2 ਵਜੇ ਦਾ, ਤਾਂ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਪਰ ਇਹ ਵਿਚਾਰੇ 24 ਘੰਟੇ ਦੀ ਡਿਊਟੀ ਆ ਔਰ ਲਗਾਤਾਰ ਜਦੋਂ ਡਿਊਟੀ ਨਿਭਾਉਂਦੇ ਆ ਤਾਂ ਫਿਰ ਬਾਰਿਸ਼, ਪਾਣੀ, ਧੁੱਪ, ਮੀਂਹ ਕੁਝ ਨਹੀਂ ਵੇਖਦੇ। ਔਰ ਇੱਕ ਤਰਫ ਤਾਂ ਇਹ ਬਾਰਿਸ਼ਾਂ ਦੇ ਮਾਹੌਲ ਨੇ, ਇਸ ਵੇਲੇ ਬਾਰਿਸ਼ ਦਾ ਸਮਾਂ ਚੱਲ ਰਿਹਾ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਔਰ ਮੋਹਾਲੀ ਦਾ ਅਸੀਂ ਹਰ ਇੱਕ ਏਰੀਆ ਕਵਰ ਕਰ ਰਹੇ ਹਾਂ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਲੇਕਿਨ ਫਿਲਹਾਲ ਅਸੀਂ ਇਹਨਾਂ ਬਾਰੇ ਦੋ ਲਫ਼ਜ਼ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਕਮੈਂਟਾਂ ਵਿੱਚ ਇਹਨਾਂ ਬਹਾਦਰ ਨੌਜਵਾਨਾਂ ਬਾਰੇ, ਇਹਨਾਂ ਮੁਲਾਜ਼ਮਾਂ ਬਾਰੇ ਜਿਹੜੀ ਆ ਉਹ ਦੋ ਕਮੈਂਟ ਜ਼ਰੂਰ ਲਿਖੋ। ਔਰ ਜੇ ਤੁਹਾਨੂੰ ਇਹਨਾਂ ਦੀ ਬਹਾਦਰੀ ਦਾ ਕੰਮ ਜਾਂ ਇਹਨਾਂ ਦਾ ਵਧੀਆ ਸੇਵਾ ਦਾ ਕੰਮ ਜਾਂ ਵਧੀਆ ਡਿਊਟੀ ਨਿਭਾਉਣ ਦਾ ਕੰਮ ਵਧੀਆ ਨਜ਼ਰ ਆ ਰਿਹਾ, ਤਾਂ ਇਸ ਬਾਰੇ ਤੁਸੀਂ ਵਧੀਆ ਕਮੈਂਟ ਕਰੋ ਔਰ ਵੀਡੀਓ ਜੇ ਚੰਗੀ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।